ਪੰਜਾਬ ਨਾਲ ਲੱਗਦੀ ਪਾਕਿਸਤਾਨ ਸਰਹੱਦ ਤੋਂ ਨਸ਼ੀਲੇ ਪਦਾਰਥ ਦੇ ਗੈਰ ਕਾਨੂੰਨੀ ਕਾਰੋਬਾਰ ਵਿੱਚ ਸ਼ਾਮਲ ਤਿੰਨ ਤਸਕਰਾਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਤਿੰਨੇ ਤਸਕਰ ਅੰਤਰਰਾਸ਼ਟਰੀ ਨਸ਼ੀਲੇ ਪਦਾਰਥ ਦੀ ਤਸਕਰੀ ਵਿੱਚ ਸ਼ਾਮਲ ਨੇ ਤੇ ਉਹਨਾਂ ਦੇ ਕਬਜ਼ੇ ਵਿੱਚੋਂ 10.248 ਕਿਲੋ ਹੈਰੋਇਨ ਬਰਾਮਦ ਕੀਤੀ ਗਈ ਹੈ। ਪੁਲਿਸ ਦੀ ਸ਼ੁਰੂਆਤੀ ਜਾਂਚ ਤੋਂ ਪਤਾ ਲੱਗੀ ਕਿ ਇਹ ਗਿਰੋਹ ਦਾ ਮੁਖੀ ਦੋਸ਼ੀ ਸੰਦੀਪ ਸਿੰਘ ਪਿਛਲੇ 6 ਸਾਲਾਂ ਤੋਂ ਨਸ਼ੀਲੇ ਪਦਾਰਥ ਦੀ ਗੈਰ ਕਾਨੂੰਨੀ ਕਾਰੋਬਾਰ ਵਿੱਚ ਸ਼ਾਮਲ ਹੈ। ਇਹ ਪਾਕਿਸਤਾਨ ਤਸਕਰਾਂ ਦੇ ਸੰਪਰਕ ਵਿੱਚ ਸੀ ਤੇ ਉਹਨਾਂ ਨਾਲ ਮਿਲ ਕੇ ਨਸ਼ਿਆਂ ਦੀ ਖੇਪ ਪ੍ਰਾਪਤ ਕਰਦਾ ਸੀ। ਮੁਲਜ਼ਮਾਂ ਵਿੱਚ ਆਕਾਸ਼ਦੀਪ, ਆਕਾਸ਼ ਸਿੰਘ ਉਰਫ ਮੋਟਾ ਤੇ ਸੰਦੀਪ ਸਿੰਘ ਸ਼ਾਮਲ ਨੇ। ਤਿੰਨੋਂ ਦੋਸ਼ੀ ਤਰਨਤਾਰਨ ਜ਼ਿਲ੍ਹੇ ਦੇ ਵੱਖ-ਵੱਖ ਪਿੰਡਾਂ ਦੇ ਵਸਨੀਕ ਨੇ। ਗਿਰੋਹ ਦਾ ਮੁੱਖ ਦੋਸ਼ੀ ਸੰਦੀਪ 30 ਸਰਹੱਦੀ ਖੇਤਰ ਦੇ ਇੱਕ ਪਿੰਡ ਦਾ ਰਹਿਣ ਵਾਲਾ ਹੈ। ਸੰਦੀਪ ਸਿੰਘ ਪਲੱਸ 2 ਪਾਸ ਹੈ ਤੇ ਪਿੰਡ ਵਿੱਚ ਮਾਲੀ ਦਾ ਕੰਮ ਕਰਦਾ ਹੈ। ਦੋਸ਼ੀ ਨੇ ਕਬੂਲ ਕੀਤਾ ਹੈ ਕਿ ਉਹ 2018 ਤੋਂ ਨਸ਼ੀਲੇ ਪਦਾਰਥ ਦੇ ਕਾਰੋਬਾਰ ਵਿੱਚ ਸੀ ਤੇ ਹੁਣ ਤੱਕ ਉਸਨੇ ਪਾਕਿਸਤਾਨ ਤਸਕਰਾਂ ਤੋਂ 200 ਕਿਲੋਗ੍ਰਾਮ ਤੋਂ ਵੱਧ ਹੀਰੋਇਨ ਪ੍ਰਾਪਤ ਕੀਤੀ ਹੈ। ਦੋਸ਼ੀ ਆਕਾਸ਼ਦੀਪ ਨਾਈ ਦਾ ਕੰਮ ਕਰਦਾ ਹੈ ਤੇ ਆਕਾਸ਼ ਉਰਫ ਮੋਟਾ ਮਜ਼ਦੂਰ ਦਿਹਾੜੀ ਮਜ਼ਦੂਰ ਵਜੋਂ ਕੰਮ ਕਰਦਾ ਹੈ। ਪੁਲਿਸ ਨੇ ਮੁੱਖ ਦੋਸ਼ੀ ਸੰਦੀਪ ਤੋਂ 9 ਕਿਲੋਗ੍ਰਾਮ ਹੀਰੋਇਨ ਬਰਾਮਦ ਕੀਤੀ ਹੈ। ਪੁਲਿਸ ਜਾਂਚ ਵਿੱਚ ਸਾਹਮਣੇ ਆਇਆ ਹੈ ਕਿ ਦੋਸ਼ੀ ਡਰੋਨ ਰਾਹੀਂ ਪਾਕਿਸਤਾਨ ਤੋਂ ਨਸ਼ੀਲੇ ਪਦਾਰਥ ਖਰੀਦਦਾ ਸੀ। ਇਸ ਮਾਮਲੇ 'ਚ ਮੁਲਜ਼ਮਾਂ ਵਿਰੁੱਧ ਇਲਾਹਾਬਾਦ ਪੁਲਿਸ ਸਟੇਸ਼ਨ ਵਿੱਚ ਐਨਡੀਪੀਐਸ ਐਕਟ ਤਹਿਤ ਮਾਮਲਾ ਦਰਜ ਕੀਤਾ ਗਿਆ ਹੈ। ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ ਅਤੇ ਗਰੋਹ ਦੇ ਮੈਂਬਰਾਂ ਦੀ ਵੀ ਭਾਲ ਕਰ ਰਹੀ ਹੈ। Bureau report, Tehlka Punjabi TV.
ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਡਾਇਰੈਕਟਿਵ ਹੈ, ਉਹਦੇ ਵਿੱਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਇੱਕ ਹੋਰ ਵੱਡੀ ਕਾਮਯਾਬੀ ਮਿਲੀ ਹੈ, ਜਿਸ 'ਚ ਅਸੀਂ 10 ਕਿਲੋ ਹੀਰੋਇਨ, ਜੇ ਆਪਾਂ ਐਗਜ਼ੈਕਟ ਜਾਈਏ 10 ਕਿਲੋ 248 ਗ੍ਰਾਮ ਹੀਰੋਇਨ ਤੇ ਤਿੰਨ ਵੱਡੇ ਸਮਗਲਰ, ਜਿਹੜਾ ਵੱਡਾ ਕਾਰਟਲ ਚਲਾ ਰਹੇ ਸੀ, ਕ੍ਰਾਸ ਬਾਰਡਰ ਸਮਗਲਿੰਗ ਕਰਦੇ, ਡਰੋਨ ਦੇ ਥਰੂ ਰਿਸੀਵ ਕਰ ਰਹੇ ਸੀਗੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਹੈ। ਔਰ ਇਹ ਜਿਹੜਾ ਆਕਾਸ਼ਦੀਪ ਸਿੰਘ ਹੈ ਤੇ ਆਕਾਸ਼ ਸਿੰਘ ਏਲੀਅਸ ਆਕਾਸ਼ ਏਲੀਅਸ ਮੋਟਾ, ਇਹ ਦੋਨੋਂ ਚੀਮਾ ਖੁਰਦ, ਚੀਮਾ ਕਲਾਂ ਪਿੰਡ ਹੈਗਾ ਸੌਰੀ, ਤਰਨ ਤਾਰਨ ਦੇ ਵਿੱਚ, ਉੱਥੋਂ ਦੇ ਰਹਿਣ ਵਾਲੇ ਹੈ। ਆਕਾਸ਼ਦੀਪ ਬਾਰਬਰ ਦਾ ਕੰਮ ਕਰਦਾ ਹੈ ਤੇ ਲੇਬਰ ਦਾ ਕੰਮ ਕਰਦਾ ਆਕਾਸ਼ ਮੋਟਾ। ਇਹਨਾਂ ਨੂੰ ਇਨੀਸ਼ੀਅਲੀ ਗ੍ਰਿਫਤਾਰ ਕੀਤਾ ਗਿਆ ਸਾਡੇ ਸੀਆਈਏ 1 ਦੀ ਪਾਰਟੀ, ਜਿਹਦੇ ਇੰਸਪੈਕਟਰ ਮੋਲਕਦੀਪ ਦੀ ਸੁਪਰਵਿਜ਼ਨ ਚ। ਔਰ ਉਹ ਉਸ ਤੋਂ ਬਾਅਦ ਜਿਹੜਾ ਤੀਸਰਾ ਬੰਦਾ ਫੜਿਆ ਸੰਦੀਪ son of Daler Singh, village Kotli Wasawa Singh, tehsil Patti, district Tarn Taran. ਇਹ ਬੜਾ ਇੰਪੋਰਟੈਂਟ ਕੈਚ ਹੈ। 9 ਕਿਲੋ ਦੇ ਕਰੀਬ ਇਹ ਤੋਂ ਬਰਾਮਦਗੀ ਹੋਈ ਹੈ। ਜੇ ਇਹਦਾ ਆਪਾਂ ਦੇਖੀਏ ਪਿਛੋਕੜ, 30 ਸਾਲ ਦੀ ਇਹਦੀ ਉਮਰ ਹੈ ਸੰਦੀਪ ਦੀ, ਐਗਰੀਕਲਚਰ ਦਾ ਕੰਮ ਕਰਦਾ ਹੈ ਔਰ ਪਲੱਸ 2 ਪਾਸ ਹੈ, ਪਹਿਲਾਂ ਕੋਈ ਕੇਸ ਨਹੀਂ ਹੈ। ਪਰ ਜਦੋਂ ਇਹਦੀ ਪੁੱਛਗਿੱਛ ਕੀਤੀ ਗਈ ਹੈ, ਉਹ 'ਚ ਬੜੀ ਰਿਵੀਲਿੰਗ ਗੱਲ, ਇੱਕ ਇੰਪੋਰਟੈਂਟ ਗੱਲ ਇਹ ਸਾਹਮਣੇ ਆਈ ਹੈ ਕਿ 2018 ਤੋਂ ਇਹ ਤਕਰੀਬਨ ਲਗਾਤਾਰ ਕੰਮ ਕਰ ਰਿਹਾ ਹੈ। ਬਾਰਡਰ ਦੇ ਉੱਤੇ ਇਹਦਾ ਪਿੰਡ ਹੈ ਔਰ ਫਿਜ਼ੀਕਲੀ ਕਾਫੀ ਐਕਟਿਵ ਹੈ ਇਹ ਬੰਦਾ।
ਇਹ ਜਾ ਕੇ ਜਿਹੜੀ ਕੋਈ ਆਪਣੇ ਛੋਟਾ ਮੋਟਾ ਨਾਲਾ ਹੁੰਦਾ ਹੈ, ਕੋਈ ਡਰੇਨ ਹੁੰਦੀ ਹੈ, ਉਹਦੇ 'ਚ ਛੁਪ ਜਾਂਦਾ ਜਾ ਕੇ ਔਰ ਉੱਥੇ ਹੀ ਇਹ ਬੈਠ ਕੇ ਰਿਸੀਵ ਕਰਕੇ ਉੱਥੇ ਹੀ ਝੋਲੇ 'ਚ ਪਾ ਕੇ ਜਿਹੜੀ ਇਹ ਡਰੱਗ ਦੇ ਪੈਕੇਟ ਉੱਥੋਂ ਲੈ ਆਉਂਦਾ ਹੈ, ਆਪਣੇ ਪਰਨੇ 'ਚ ਵੀ ਬੰਨ੍ਹ ਲੈਂਦਾ ਕਈ ਵਾਰੀ, ਉੱਥੋਂ ਲਿਆ ਕੇ ਆਪਣੇ ਘਰ ਲੈ ਆਉਂਦਾ। ਸੋ ਜੇ ਇਹਦਾ ਆਪਾਂ ਜੋ ਇੰਟਰੋਗੇਸ਼ਨ ਚ ਆਇਆ ਹੈ, ਸੰਦੀਪ ਸਿੰਘ ਨੇ ਤਕਰੀਬਨ 200 ਕਿਲੋਗ੍ਰਾਮ ਦੇ ਕਰੀਬ ਆਪ ਮੰਨਿਆ ਵੀ ਇਹਦੇ ਤੋਂ ਵੱਧ ਹੀ ਹੋ ਸਕਦੀ, ਘੱਟ ਨਹੀਂ ਹੋ ਸਕਦੀ। ਮੈਂ 2018 ਤੋਂ ਇੰਨੀ ਇਹਨੇ ਹੀਰੋਇਨ ਬਾਰੇ ਕਨਫੈਸ ਕੀਤਾ ਹੈ। ਸੋ ਮੈਂ ਸਮਝਦਾ ਕਿ ਬਹੁਤ ਵੱਡਾ ਇੱਕ ਸੈਟਬੈਕ ਹੈ ਇਸ ਡਰੱਗ ਕਾਰਟਲ ਨੂੰ, ਕਿਉਂਕਿ ਇੰਨਾ ਲੰਬਾ ਸਮੇਂ ਤੋਂ ਇਹ ਬੰਦਾ ਕੰਮ ਕਰ ਰਿਹਾ ਔਰ ਕਿਸੇ ਦੀ ਨਿਗਾਹ 'ਚ ਨਹੀਂ ਆਇਆ, ਕੋਈ ਪੁਰਾਣਾ ਕੇਸ ਵੀ ਨਹੀਂ ਹੈ ਔਰ ਬੜੇ ਆਰਾਮ ਨਾਲ ਇਹ ਕੰਮ ਕਰ ਰਿਹਾ ਸੀ। ਸੋ ਮੈਂ ਆਪਣੀ ਸਾਰੀ ਟੀਮ ਜਿਹਦੀ ਸੁਪਰਵਿਜ਼ਨ ਕਰ ਰਹੇ ਡੀਸੀਪੀ ਇਨਵੈਸਟੀਗੇਸ਼ਨ ਰਵਿੰਦਰਪਾਲ ਜੀ, ਜਗਵਿੰਦਰ ਸੰਧੂ ਜੀ ਸਾਡੇ ADCP investigation, Harminder Singh inspector Molak CIA staff ਦੇ ਇੰਚਾਰਜ ਔਰ ਇਹਨਾਂ ਦੀ ਸਾਰੀ ਟੀਮ, ਇਹਨਾਂ ਨੇ ਬਹੁਤ ਮਿਹਨਤ ਕੀਤੀ ਹੈ, ਪ੍ਰੋਫੈਸ਼ਨਲੀ ਇੰਟੈਲੀਜੈਂਸ ਬੇਸਡ ਆਪਰੇਸ਼ਨ ਦੇ ਵਿੱਚ ਇਹ ਕੰਮ ਕੀਤਾ ਹੈ। ਇਹਦੇ ਜਿਹੜੀ ਅਗਲੀ ਗੱਲ ਹੈ ਉਹ ਡਰੱਗ ਮਨੀ ਔਰ ਬਾਕੀ ਜਿਹੜਾ ਹਵਾਲਾ ਇਹਦੇ ਲਿੰਕੇਜਸ ਬਾਰੇ ਗੱਲ ਹੈ, ਉਹ ਸਾਡਾ ਆਪਰੇਸ਼ਨ ਚੱਲ ਰਿਹਾ, ਉਹ ਇਸ ਸਟੇਜ ਤੇ ਤੁਹਾਡੇ ਨਾਲ ਸ਼ੇਅਰ ਨਹੀਂ ਕੀਤਾ ਜਾ ਸਕਦਾ। ਉਹਦੇ ਤੇ ਬੰਦਾ ਵੀ ਪਿਨ ਪੁਆਇੰਟਡ ਹੈ, ਉਹ ਤੇ ਕਾਰਵਾਈ ਹੋ ਰਹੀ ਹੈ ਔਰ ਮੈਨੂੰ ਉਮੀਦ ਹੈ ਕਿ ਬਹੁਤ ਜਲਦੀ ਲੱਖਾਂ 'ਚ ਸਾਨੂੰ ਡਰੱਗ ਮਨੀ ਵੀ ਇਹ 'ਚ ਬਰਾਮਦ ਹੋਏਗੀ। ਸੋ ਮੈਂ ਇਹ ਸਾਰੀ ਟੀਮ ਨੂੰ ਮੁਬਾਰਕਬਾਦ ਵੀ ਦਿੰਦਾ ਔਰ ਮੈਂ ਇਹਨੂੰ ਬੜੀ ਸਿਗਨੀਫੀਕੈਂਟ ਰਿਕਵਰੀ ਮੰਨਦਾ ਕਿ 10 ਕਿਲੋ ਪਲੱਸ ਜਿਹੜਾ ਫੜਿਆ ਜਾਣਾ ਔਰ ਸਾਰਾ ਐਡਜੋਇਨਿੰਗ ਡਿਸਟ੍ਰਿਕਟ ਦਾ ਹੈਗਾ। ਸੋ ਇਹਦੇ ਚ ਸਾਡੀ ਇਸ ਸਾਲ ਦੇ ਵਿੱਚ ਜਿਹੜੀ ਹੀਰੋਇਨ ਰਿਕਵਰੀ ਹੈ, ਉਹਨੂੰ ਹੋਰ ਵੀ ਬੜੀ ਵੱਡੀ ਪੁਸ਼ ਮਿਲੀ ਹੈ। ਆਲਰੇਡੀ 100 ਦੇ ਨੇੜੇ ਤੇੜੇ ਅਸੀਂ ਪਹੁੰਚ ਚੁੱਕੇ ਹਾਂ। ਸੋ ਬੜੀ ਜਲਦੀ ਇਹ 'ਚ ਅਸੀਂ ਜਿਹੜੀ ਹੈ ਬਾਕੀ ਜਿਹੜੀਆਂ ਇਹਨਾਂ ਦੀ ਕਾਰਵਾਈਆਂ ਨੇ ਉਹਨਾਂ ਤੇ ਵੀ ਕਰਾਂਗੇ, ਜਿਵੇਂ ਕਿ ਪ੍ਰਾਪਰਟੀਆਂ ਨੇ ਜਾਂ ਜਿਵੇਂ ਹੁਣ ਦੋ ਮੋਟਰਸਾਈਕਲ ਫੜੇ ਗਏ ਆ, ਸਾਰੀ ਇਹ ਜਿਹੜੀ ਬੈਕਵਰਡ ਫਾਰਵਰਡ ਲਿੰਕੇਜਸ ਔਰ ਪ੍ਰਾਪਰਟੀ ਦੇ ਤੇ ਬੈਂਕ ਅਕਾਊਂਟਸ ਔਰ ਫਾਈਨੈਂਸ਼ੀਅਲ ਐਂਗਲ ਸਾਰਾ ਅਸੀਂ ਇਹਦੇ ਤੇ ਇਨਵੈਸਟੀਗੇਟ ਕਰਾਂਗੇ।